ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਚਾਚਾ ਜੀ ਪਹੁੰਚ ਗਏ ਬਾਈ, ਟਾਈਮ ਵੱਜ ਗਏ ਸਵੇਰ ਕੇ ਛੇ। ਆਪਾਂ ਚੱਲੇ ਆਂ ਬਾਈ ਇੱਕ ਧਮਾਕਾ ਕਰਨ। ਲੌਕ ਅੰਦਰ ਦੇ ਲੱਗਿਆ ਵਾ ਗੇਟ, ਨਹੀਂ ਆਪਾਂ ਅੰਦਰ ਸੰਦਾ ਖੜਿਆ ਦਿਖਾ ਦਿੰਦੇ ਆਪਣਾ। ਧੁੰਦ ਬਹੁਤ ਹੈ ਬਾਈ ਰਾਤ ਕੀ। ਜਿਹੜੀ ਆਪਣੀ ਪੜੋਸੀਆਂ ਦੇ ਘਰ ਪਾ ਟਰਾਲੀ ਖੜੀ ਸੀ ਰਾਤ, ਉਹਨਾਂ ਦਾ ਫੋਨ ਆਇਆ ਵੀ ਬਾਈ ਧੁੰਦ ਬਹੁਤ ਹੈ, ਟਰਾਲੀ ਸਾਈਡ ਮਾ ਕਰੋ। ਫਿਰ ਬਾਈ ਉਹ ਸਾਈਡ ਮਾ ਕਰੀ ਟਰਾਲੀ, ਵੀ ਕਈ ਵਾਰ ਕੋਈ ਵੱਜ ਜਾ। ਚੱਲ ਬਈ ਚਾਚਾ ਜੀ, ਮੱਥੇ ਮੁੱਥੇ ਟੇਕ ਲਏ ਬਾਈ, ਮਨਾ ਲਏ ਬਾਬੇ ਪੀਰ ਪੈਗੰਬਰ ਸਾਰੇ। ਆਪਾਂ ਚੱਲੇ ਆਂ ਬਾਈ ਹਰਿਆਣਾ, ਦਿਖਾਵਾਂ ਬਾਈ ਜਾ ਕੇ ਕਿਆ ਕਰਨਾ ਆਪਾਂ ਨੂੰ। ਪਹੁੰਚ ਗਏ ਬਾਈ ਜੱਦੋ ਜਹਿਦ ਕੇ ਬਾਅਦ ਆਪਾਂ ਅੰਬਾਲੇ ਵਾਲੇ ਰੋਡ ਪਰ। ਅੰਬਾਲਾ ਹਲੇ ਪਾਰ ਨਹੀਂ ਕਰਿਆ, ਅੰਬਾਲੇ ਦੇ ਪਹਿਲਾਂ ਆਪਾਂ ਬਾਈ। ਇੰਨਾ ਟਾਈਮ ਬਾਈ ਸ਼ਾਹਬਾਦ ਤੱਕ ਨਹੀਂ ਲੱਗਦਾ ਹੈਗਾ ਜਿੰਨਾ ਟਾਈਮ ਆਪਾਂ ਨੂੰ ਇਹ ਜੰਡ ਮੰਗੌਲੀ, ਲੋਹ ਸਿੰਬਲੀ, ਊਂਟਸਰ ਪਾਰ ਕਰਨੇ ਮਾ ਲੱਗ ਜਾ। ਯਾਨੀ ਬਾਈ ਸਿਰਫ ਅੱਧੇ ਪੌਣੇ ਘੰਟੇ ਦਾ ਰਸਤਾ ਸ਼ਾਹਬਾਦ ਤੱਕ। ਜਿਵੇਂ ਮਾਨੂੰ ਘੰਟਾ ਇਸਕੇ ਇੱਧਰ ਇੱਧਰ ਖਰਾਬ ਹੋ ਗਿਆ ਮਾਰਾ ਬਾਈ। ਅੰਬਾਲਾ ਸ਼ਹਿਰ ਪਹੁੰਚਣੇ ਵਾਲੇ ਆਪਾਂ। ਆਪਾਂ ਚੱਲੇ ਆ ਬਾਈ ਸ਼ਾਹਬਾਦ ਨੂੰ, ਦਿਖਾਵਾਂ ਬਾਈ ਜਾ ਕੇ ਤੁਹਾਨੂੰ, ਵਧਾਈਆਂ ਹੋਏਗੀਆਂ ਅੱਜ। ਸ਼ਾਹਬਾਦ ਨਹੀਂ ਬਾਈ ਬਣਿਆ ਕੰਮ, ਰੇਟ ਮਾ ਬਹੁਤ ਫਰਕ ਹੈ, ਇੱਕ ਸੌ ਤੀਹ ਰੁਪਏ ਕਿਲੋ ਕਹਿ ਰਹੇ ਆ। ਆਪਾਂ ਜਾ ਰਹੇ ਆ, ਕਿੱਥੇ ਜਾ ਰਹੇ ਆ? ਲਾਡੂਏ। ਲਾਡੂਏ ਬਾਈ ਪਚਾਨਵੇਂ ਰੁਪਏ ਕਿਲੋ ਹੈ। ਮੈਂ ਕਹਿ ਰਿਹਾ ਮਾਰਚ ਮਾ ਦੇਂਗੇ ਆਪਾਂ ਤੋਂ, ਅੱਜ ਲੋੜ ਹੈ ਬਾਈ। ਭੁੱਖ ਲੱਗ ਗਈ, ਠੰਡੇ ਦੀ ਬੋਤਲ ਲੈ ਲਈ ਕੋਕ ਕੀ, ਪਹਿਲੇ ਦਾਲ ਲੈ ਲਈ, ਪਕੌੜੀਆਂ ਲੈ ਲੀਆਂ, ਆਪਣੀ ਪੇਟ ਪੂਜਾ ਲੱਗ ਗਏ ਕਰਨ ਬਾਈ। ਪਹੁੰਚ ਗਏ ਬਾਈ ਆਪਾਂ ਲਾਡੂਏ। ਇਹ ਉਹ ਖੜਿਆ ਤਿੰਨਾਂ ਵਾਲਾ ਬਾਈ ਜੁਗਾੜ, ਇਹ ਤਿੰਨ ਔਲੀਆਂ ਬਣਾਣੇ ਵਾਲਾ। ਥੋੜਾ ਜਿਹਾ ਰੋਡ ਪੱਟਿਆ ਪੁੱਟਿਆ ਵਾ, ਮਿੱਟੀ ਮੁੱਟੀ ਬਹੁਤ ਗਿਰੀ ਵੀ ਹੈ। ਠੀਕ ਹੈ ਜੀ, ਇਹਨਾਂ ਦੇ ਲਿਆ ਆਪਾਂ ਨੇ ਗੰਡਾ ਸਿੰਘ। ਭਾਈ ਸ਼ਾਹਬਾਦ ਦੇ ਰਹੇ ਆ ਇੱਕ ਸੌ ਤੀਹ ਰੁਪਏ ਕਿਲੋ, ਨੇ ਦੇ ਰਹੇ ਆ ਪਚਾਨਵੇਂ ਰੁਪਏ ਕਿਲੋ। ਸੇਮ ਲੋਹਾ, ਸੇਮ ਚੀਜ਼ ਹੈ, ਕੋਈ ਫਰਕ ਨਹੀਂ ਹੈਗੀ, ਫਰਕ ਨਹੀਂ ਹੈਗਾ। ਊਂ ਨਾ ਬਾਈ ਲੁੱਟਿਓ, ਉਰੇ ਆਇਓ ਸਿੱਧਾ, ਆਪਣਾ ਨਾਮ ਲੈ ਦਿਓ, ਐਨ ਓਕੇ ਰਿਪੋਰਟ ਹੈ। ਆਪਣਾ ਬਾਈ ਉਹ ਨਿਕਲੇਗਾ ਇਹ ਪੰਜਾਂ ਵਾਲਾ। ਰੋਟਾਵੀਟਰ ਵਾਲੀਆਂ ਗੁੱਲੀਆਂ ਲੱਗੀ ਵੀ ਇਹਨੂੰ। ਠੀਕ ਹੈ ਬਾਈ, ਬਾਕੀ ਝਾੜ ਝੂੜ ਕੇ ਧੋ ਕੇ ਰੰਗ ਮਾਰ ਕੇ ਦੇਂਗੇ ਬਾਈ ਨਵਾਂ ਨੇ। ਇਹੋ ਆਪਣੀ ਤਰਫਾਲੀ ਹੈ, ਇਹ ਤਰਫਾਲੀ ਨਿਕਲੇਗੀ। ਸਾਰੇ ਸਮਾਨ ਨੂੰ ਧੋ ਕੇ ਰੰਗ ਵੱਜ ਜਾਏਗਾ।
ਚੱਲ ਗਿਆ ਬਾਈ ਵਾਸ਼ਿੰਗ ਦਾ ਕੰਮ, ਮਿੱਟੀ ਬਹੁਤ ਜਮੀ ਵੀ ਹੈ, ਰੋਡ ਰੂਡ ਜਿਹਾ ਖਰਾਬ ਹੈ ਖਾਸਾ, ਮਿੱਟੀ ਉੜੀ ਆ। ਗਡਾਊਨ ਭਰਿਆ ਪਿਆ ਬਾਈ, ਪਰਾਂ ਫਿਰ ਕੱਢਣੇ ਮੈਂ ਟਾਈਮ ਲੱਗ ਰਿਹਾ, ਤਾਂ ਮੈਂ ਕਿਹਾ ਵੀ ਇਹਨੂੰ ਰੰਗ ਕਰ ਦਿਓ। ਨਵੇਂ ਬਣਾਉਣੇ ਬੰਦ ਕਰੇ ਵੀ ਆ ਬਾਈ, ਡਿੱਗਰ ਬਣ ਰਹੇ ਆ ਬਾਲੂਆਂ ਵਾਲੇ, ਇੱਕ ਟਰਾਲੀਆਂ ਬਣ ਰਹੀਆਂ। ਅਠੱਤੀ ਰੁਪਏ, ਅਠੱਤਰ ਰੁਪਏ ਕਿਲੋ ਬਣਾ ਰਹੇ ਆ ਟਰਾਲੀਆਂ, ਅਠੱਤਰ ਰੁਪਏ। ਬਾਈ ਇੱਕ ਚੀਜ਼ ਸਮਝ ਨਹੀਂ ਆਈ ਵੀ ਮਿਸਤਰੀਆਂ ਬੰਨੇ ਪੁਰਾਣੇ ਟਰੈਕਟਰ ਕਿਉਂ ਹੋਆ, ਕਿਸੇ ਦਾ ਸੱਤ ਸੌ ਪੈਂਤੀ ਹੈ, ਕਿਸੇ ਦਾ ਪੰਤਾਲੀ ਗਿਆਰਾਂ, ਕਿਸੇ ਦਾ ਪੈਂਤੀ ਗਿਆਰਾਂ। ਆਪਣੇ ਨੂੰ ਰੰਗ ਵੀ ਨਹੀਂ ਕਰ ਸਕਦੇ। ਦੇਖੋ ਇਹਨਾਂ ਨੇ ਬਣਾਇਆ ਹੋਣਾ ਜਗਾੜ ਚੱਕਣੇ ਵਾਲਾ, ਪੇਂਟ ਵੀ ਨਹੀਂ ਮਾਰਿਆ। ਇਹ ਬਣਾ ਰਹੀ ਹੈ ਹਰਿਆਣਾ ਟਾਈਪ ਟਰਾਲੀ ਬਾਈ, ਅਠੱਤਰ ਰੁਪਏ ਕਿਲੋ। ਰੰਗ ਹੀ ਹਟ ਰਹੀ ਹੈ ਗਰਾਰੀ ਬਾਈ। ਮੈਂ ਕਹਿ ਰਿਹਾ ਗ੍ਰੀਨ ਕਰੋ, ਉਹਨੇ ਕਹਾ ਨੀਲਾ ਕਰੇਂਗੇ। ਇਹ ਕਹਾ ਵੀ ਮਤਲਬ ਪਾਪੜੀ ਉੱਠ ਜਾਏਗੀ, ਮਤਲਬ ਜਦ ਹਰਾ ਉੱਪਰ ਦੇ ਉਤਰੇਗਾ ਤਲੇ ਨੀਲਾ ਨਿਕਲ ਆਵੇਗਾ। ਭਾਈ ਆਪਾਂ ਨੇ ਆਪ ਧਵਾਏ ਆ, ਗੈਲ ਹੋ ਗਿਆ, ਆਪ ਧੋਏ ਆ ਮੈਂ। ਰੰਗ ਲੱਗ ਗਏ ਆਪਾਂ ਹਰਾ ਕਰਾਉਣ। ਤਲੇ ਵਿਛਾਈ ਹੈ ਬਾਈ ਪੱਲੀ, ਆਪਾਂ ਨੇ ਸ਼ੌਂਕ ਕੇ ਤੰਦ ਪਾਏ ਆ। ਠੀਕ ਹੈ ਬਾਈ, ਇੱਧਰ ਵੀ ਬਾਈ ਆਪਾਂ ਨੇ ਧੋ ਕੇ ਲਿਆਏ ਆ, ਪੱਲੜ ਵਿਛਾਇਆ ਥੱਲੇ। ਚਾਚਾ ਵੀ ਮੇਰੇ ਕੋਲ ਸ਼ੌਕੀਨ ਆਇਆ ਵਾ ਪੂਰਾ।
ਪਾਣੀ ਨੂੰ ਸੁਣਨ ਦੋ।
ਸਤਿ ਸ੍ਰੀ ਅਕਾਲ ਬਾਊ ਜੀ, ਹੋ ਠੀਕ ਹੈ?
ਠੀਕ ਹੈ ਜੀ।
ਪਹੁੰਚ ਗਏ ਪੰਜਾਬੀ ਮੁੰਡੇ?
ਹੋਰ?
ਹੋ ਤਕੜਾ। ਇਹ ਬਾਈ ਫੋਰਮੈਨ ਜੀ, ਇਹਨਾਂ ਨਾਲ ਗੱਲ ਹੋਈ ਦੀ ਆਪਣੀ।
ਬਾਊ ਜੀ ਕੀ ਲੈ ਲਈ।
ਸਤਿ ਸ੍ਰੀ ਅਕਾਲ ਜੀ, ਹੋ ਠੀਕ ਠਾਕ ਹੈ ਪਰਿਵਾਰ?
हाँ जी, हाँ जी, बढ़िया जी।
ਕੀ ਕਹਿਣਾ ਚਾਹਾਂ?
बाबू जी, आप दो शब्द बोलो अपने लेजर के बारे में।
ਬਤਾਓ ਜੀ, ਉੱਚੀ ਬੋਲਣਾ।
ਸਾਡਾ ਰੇਜ਼ਰ ਦੀ ਖਾਸੀਅਤ ਇਹ ਹੈ ਕਿ ਅਸੀਂ ਰੇਜ਼ਰ ਤੋਲ ਕੇ ਵੇਚਦੇ ਹਾਂ।
ਹਾਂਜੀ।
ਪੂਰੇ ਇੰਡੀਆ 'ਚ ਕੋਈ ਆਦਮੀ ਚੱਦਰ ਤੋਲ ਕੇ, ਰੇਜ਼ਰ ਤੋਲ ਕੇ ਨਹੀਂ ਦਿੰਦਾ।
ਬਾਊ ਜੀ, ਮੈਂ ਅੰਬਾਲੇ ਤੇ ਤੁਰਿਆ ਦਾ ਪੂਰੇ ਪਹੁੰਚ ਗਿਆ, ਸਾਰਾ ਮੈਂ ਰਸਤੇ ਪਤਾ ਕਰਦਾ ਆਇਆ, ਕੋਈ ਤੋਲ ਕੇ ਨਹੀਂ ਦਿੰਦਾ, ਅਗਲਾ ਪੀਸ ਦੇ ਰਿਹਾ ਸਾਨੇ ਬਈ ਮਾਨੂੰ।
ਰੇਜ਼ਰ ਚੀਜ਼ ਹੁੰਦੀ ਹੈ ਇੱਕ ਸੌ ਤੀਹ ਕਿਲੋ ਦੀ, ਗਾਹਕ ਨੂੰ ਕਹਿੰਦੇ ਵੀ ਇੱਕ ਸੌ ਪੈਂਹਠ ਕਿਲੋ।
ਹਾਂਜੀ। ਹਾਂਜੀ।
ਤੇ ਮਗਰੋਂ ਜੇ ਇੱਕ ਸੌ ਤੀਹ ਤੋਲ ਲਿਆ ਤੁਸੀਂ, ਉਹ ਅਸੀਂ ਤਾਂ ਅੰਦਾਜ਼ਾ ਦੱਸਿਆ ਸੀ, ਮੇਰਾ ਅੰਦਾਜ਼ਾ ਨਹੀਂ ਹੈ, ਮੇਰੇ ਤਾਂ ਕੰਡੇ ਦਾ ਵਜਨ।
ਹਾਂਜੀ। ਠੀਕ ਹੈ ਜੀ। ਜੋ ਵਜਨ ਹੋਏਗਾ ਉਸਕਾ ਰੇਟ ਹੈ।
उस अपने पर बड़े परों के बारे में बयान दो।
ਸਾਡੇ ਪਰ ਵੀ ਵੱਡੇ ਨੇ।
और कहाँ से मुड़ के आते हैं?
ਪਰ ਸਾਡਾ ਮਲੇਰਕੋਟਲੇ ਤੋਂ ਮੁੜ ਕੇ ਆਉਂਦਾ ਹੈ।
ਮਲੇਰਕੋਟਲੇ ਦੇ ਬਾਈ ਪਰ ਬਣ ਕੇ ਆ ਰਹੇ ਆ ਬਾਊ ਜੀ ਵਾ। ਬਾਕੀ ਮੈਂ ਬਾਊ ਜੀ ਦਾ ਨੰਬਰ ਵੀ ਦਿਆਂਗਾ, ਫੋਰਮੈਨ ਦਾ ਨੰਬਰ ਦਿਆਂਗਾ, ਜਦ ਮਰਜ਼ੀ ਕਾਲ ਕਰਿਓ, ਮੇਰਾ ਨਾਮ ਲੈ ਦਿਓ ਬਾਈ, ਤੁਹਾਨੂੰ ਰੁਪਈਆ ਦੋ ਰੁਪਈਆ ਮਾਣ ਤਾਣ ਮਿਲੇਗਾ।
आपका नाम लेके आने पे ना दो रुपए की छूट मिलेगी जी।
ਬਾਈ ਮੇਰਾ ਨਾਮ ਲੈ ਦਿਓ ਆ ਕੇ, ਦੋ ਰੁਪਏ ਦੀ ਛੂਟ ਮਿਲੇਗੀ ਬਾਈਆਂ ਨੂੰ। ਆਪਣਾ ਸਾਰਾ ਪੰਜਾਬ ਗਿਰ ਜਾਓ ਕੱਲ ਨੂੰ ਬਾਊ ਜੀ ਵਾ ਆ ਕੇ, ਪਤਾ ਲੱਗਿਆ ਬਾਊ ਜੀ ਨੂੰ ਮੁੰਡੇ ਆਏ ਦੇ ਕੋਈ।
ਵੈਲਡਿੰਗ ਦੱਸੋ, ਵੈਲਡਿੰਗ ਸਾਈ।
ਰੰਗ ਬਾਈ ਜੋ ਬਾਊ ਜੀ ਦਾ ਮੁੰਡਾ।
हाँ, ये छोटा भाई है।
ਹੋਰ ਠੀਕ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਤੁਸੀਂ ਸੁਣਾਓ?
ਫੋਨ ਨੰਬਰ ਬੋਲੋ ਜੀ।
ਅੱਸੀ ਪੰਜ ਸੌ ਇਕੱਤੀ ਪੂਰਾ ਤਿੰਨ ਸੌ ਅਠਤਾਲੀ।
ਇੱਕ ਫੋਰਮੈਨ ਦਾ ਨੰਬਰ ਜੀ, ਉਹ ਦੂਆ।
ਨੱਬੇ ਪੰਜ ਸੌ ਅੱਠ ਤੇਰਾਂ ਨੌ ਸੌ ਜੀ।
ਠੀਕ ਹੈ ਜੀ।
ठीक है, पूरा पूरी इज्जत, पूरी रिस्पेक्ट मिलेगी जी। आपके कहने जो आपका नाम लेके आए जी।
ਠੀਕ ਹੈ ਜੀ, ਧੰਨਵਾਦ ਜੀ। ਹੋ ਰਿਹਾ ਬਾਈ ਕਲਰ ਆਪਣਾ ਗ੍ਰੀਨ, ਆਪਾਂ ਨੇ ਗ੍ਰੀਨ ਕਿਹਾ, ਆਪਾਂ ਨੂੰ ਗ੍ਰੀਨ ਕਲਰ ਹੀ ਮਿਲਿਆ।
ਉਹਦਾ ਤਾਂ ਰੰਗ ਕਾਲਾ ਹੈ, ਉਹ ਵੀ।
ਜਿੱਥੇ ਬਾਈ ਜਾਣ ਪੰਜਾਬੀ ਆਪਣੀ, ਨਵਾਂ ਪੰਜਾਬ ਵਸਾ ਲਿਆ ਆਪਾਂ। ਬੋਲਣੇ ਦਾ ਲਹਿਜ਼ਾ, ਪਿਆਰ ਗੱਲ ਗੱਲ ਕਰਨੇ ਦਾ ਲਹਿਜ਼ਾ ਵੱਖਰਾ ਬਾਈ ਆਪਣਾ। ਬਾਊ ਜੀ ਆਪਾਂ ਨੂੰ ਫੈਕਟਰੀ ਦਿਖਾਣ ਲਿਆਏ ਆ। ਉੱਥੇ ਕੰਮ ਰਹੇਗਾ ਬਸ ਛੇ ਮਹੀਨੇ, ਫਿਰ ਇੱਧਰ ਆ ਜਾ। ਫੈਕਟਰੀ ਬਣਾਈ ਆ ਬਾਊ ਜੀ ਨੇ ਨਵੀਂ। ਮਤਲਬ ਇਹ ਮੁਰਲਾ ਪਲਾਟ ਦਾ ਸੌਦਾ ਚੱਲ ਰਿਹਾ ਹਲੇ। ਜੇ ਉਹ ਪਲਾਟ ਬਾਊ ਜੀ ਕਹਿ ਰਿਹਾ ਆਪਾਂ ਖਰੀਦ ਲੈਂਗੇ, ਫਿਰ ਆਪਾਂ ਟਰਾਲੀਆਂ ਕੰਮ ਸ਼ੁਰੂ ਕਰਾਂਗੇ ਤੂੜੀ ਵਾਲੀਆਂ ਦਾ। ਹਮੇ ਚਾਬੀ ਭੁੱਲਿਆ ਏ ਨਹੀਂ, ਹਮੇ ਚਾਬੀ ਗੱਲ ਖੋਲ ਕੇ ਦਿਖਾਉਂਦੇ। ਮੈਂ ਦਿਖਾਵਾਂ ਜੀ ਤੁਹਾਨੂੰ ਅੰਦਰ ਕੈਮਰਾ ਘੁਮਾ ਕੇ। ਸਾਰੀ ਤਿਆਰੀ ਚੱਲ ਰਹੀ ਹੈ, ਦਫ਼ਤਰ ਦੁਫ਼ਤਰ ਬਣ ਗਿਆ ਐਨ। ਲੋ ਜੀ, ਕਰੋ ਚੈੱਕ, ਅੰਦਰ ਸਾਰਾ ਬਣ ਗਿਆ। ਕਿੰਨਾ ਸੋਹਣਾ ਸ਼ੈੱਡ ਬਣਿਆ ਵਾ। ਦਫ਼ਤਰ ਉਹ ਬਣਿਆ ਜੀ ਸਾਈਡ?
ਇਹ ਦਫ਼ਤਰ ਸਾਈਡ ਜੀ।
ਜੋ ਦਫ਼ਤਰ ਬਣ ਗਿਆ ਬਾਈ ਸਾਈਡ ਮਾ।
ਨਾਲ ਲੈਟਰਿਨ ਬਾਥਰੂਮ ਸਭ ਹੈ।
ਸਾਰਾ ਐਨ ਓਕੇ ਵਾ, ਕਨੈਕਸ਼ਨ ਲੈਣਾ ਰਹਿ ਰਿਹਾ ਬਿਜਲੀ ਵਾਲਾ। ਅੰਦਰ ਸਮਾਨ ਬਣਿਆ ਖੜਿਆ, ਹੈਰੋਂ ਖੜੀ ਹੈ, ਸੁਹਾਗਾ ਖੜਿਆ, ਹੋਰ ਸਮਾਨ ਬਣਿਆ, ਟੈਂਕਰ ਖੜੇ ਆ ਬਾਈ ਪਾਣੀ ਵਾਲੇ। ਜਰੂਰ ਬਾਈ ਵਿਜ਼ਿਟ ਕਰਿਓ ਬਾਊ ਜੀ ਬਾ। ਟਰਾਲੀਆਂ ਕੰਮ ਸ਼ੁਰੂ ਕਰੇਗਾ ਬਾਊ ਜੀ ਹੁਣ। ਇਹ ਪਲਾਟ ਦਾ ਸੌਦਾ ਚੱਲ ਰਿਹਾ, ਜੇ ਬਣ ਗਿਆ ਕੰਮ।
ਅਸੀਂ welcome gate ਵੀ ਬਣਾਉਣੇ ਆ ਪੰਚਾਇਤਾਂ ਦੇ।
Welcome gate ਬਣਾਵਾਂ ਜੀ ਪੰਚਾਇਤਾਂ ਦੇ।
ਪੰਚਾਇਤਾਂ ਦੇ welcome gate ਬਣਾਉਣੇ ਆ, ਪੰਚਾਇਤਾਂ ਦੇ ਟੈਂਕਰ ਬਣਾਉਣੇ ਆ।
ਹਾਂਜੀ।
ਜਿਮ ਬਣਾਉਣੇ ਆ ਅਸੀਂ ਪੰਚਾਇਤ ਦੇ।
ਜਿੰਮਾਂ ਦਾ ਸਮਾਨ।
ਇਨਡੋਰ, ਆਊਟਡੋਰ। ਤੇ ਅੱਜ ਕੱਲ੍ਹ ਝੰਡਾ ਲੱਗ ਰਿਹਾ ਪੰਚਾਇਤ ਵਿੱਚ।
ਹਾਂਜੀ।
ਉਹ ਜਿਹੜਾ ਉਹ ਸੱਠ ਫੁੱਟ ਉੱਚਾ ਲੱਗਦਾ ਹੈ, ਉਹ ਵੀ ਬਣਾਉਂਦੇ ਆ, ਬੈਂਚ ਬਣਾਉਂਦੇ ਆ ਪੰਚਾਇਤਾਂ ਦੇ।
ਹਾਂਜੀ ਹਾਂ। ਠੀਕ ਹੈ, ਸਕੂਲਾਂ ਦੇ ਬੈਂਚ।
ਹਾਂ, ਤੇ ਵਾਟਰ ਕੂਲਰ ਲਗਾਉਂਦੇ ਆ ਪੰਚਾਇਤਾਂ 'ਚ।
ਠੀਕ ਹੈ, ਜਰੂਰ ਬਾਈ ਬਾਊ ਜੀ ਨਾਲ ਗੱਲ ਕਰਿਓ ਕਿਸੇ ਨੂੰ ਕੰਮਕਾਰ ਕਰਾਉਣਾ ਹੋਵੇ। ਬਹੁਤ ਪਿਆਰੇ ਬਾਊ ਜੀ ਹੈ। ਐਨ ਆਪਾਂ ਨੂੰ ਬਾਈ ਆਪਣੇ ਘਰ ਵਾਂਗੂ ਰੱਖਿਆ ਵਾ, ਚਾਹ ਪਾਣੀ ਐਨ ਓਕੇ ਰਿਪੋਰਟ ਹੈ। ਘੰਟਾ ਡੇਢ ਘੰਟਾ ਆਪਾਂ ਨੂੰ ਆਇਆ ਨੂੰ ਹੋ ਗਿਆ। ਚੱਲਦੇ ਆਂ ਬਾਈ ਆਪਾਂ ਦੁਕਾਨ ਤੇ। ਸਪੈਸ਼ਲ ਬਾਊ ਜੀ ਮੈਨੂੰ ਲੈ ਕੇ ਆਏ ਆ ਸਕੂਟਰੀ ਪਰ ਵੀ ਚੱਲ ਤੈਨੂੰ ਗੇੜਾ ਮਰਾ ਕੇ ਲਿਆਵਾਂ। ਚੱਲ ਰਿਹਾ ਬਾਈ ਕੰਮ ਰੰਗ ਦਾ। ਇਹਨੂੰ ਬਾਈ ਜੌਂਡੀਅਰ ਵਾਲਾ ਰੰਗ ਹੋਇਆ, ਇਹਨੂੰ ਥੋੜਾ ਜਿਹਾ ਗਾੜਾ ਰੰਗ ਹੋਇਆ। ਬਾਊ ਜੀ ਕਿਤੇ ਚਲੇ ਗਏ, ਉਹ ਰੰਗ ਗਿਆ ਖਤਮ ਹੋ। ਉਹ ਦੁਕਾਨ ਵਾਲੇ ਕੋਲ ਗਏ ਦੇ ਹਮੇ ਰੰਗ ਲੈਣ, ਉਹ ਮਾ ਫਰਕ ਹੈ ਰੰਗ ਮਾ। ਇਹ ਗਾੜਾ ਹਰਾ, ਉਹ ਫਿੱਕਾ ਹਰਾ। ਉਹ ਤਾਂ ਐਨ ਜੌਂਡੀਅਰ ਕੀ ਲਿੰਕਾ ਵਰਗਾ, ਇਸ ਤਰ੍ਹਾਂ ਜੌਂਡੀਅਰ ਦਾ ਢਿੱਡ ਹੋਆ, ਜੋ ਜ਼ਿਆਦਾ ਗਾੜਾ ਹੋ ਗਿਆ। ਚੱਲ ਠੀਕ ਹੈ ਬਾਈ, ਨਜ਼ਰ ਫਜਰ ਤੇ ਇੱਕ ਰੰਗ ਦੂਆ ਹੋ ਗਿਆ, ਇੱਕ ਦੂਆ ਹੋ ਗਿਆ। ਨਿਬੜ ਗਿਆ ਬਾਈ ਰੰਗ ਦਾ। ਬੰਦੇ ਕਹਿ ਰਹੇ ਬਾਈ ਮਾਰਾ ਹੋ ਗਿਆ ਲੰਚ ਟਾਈਮ, ਵੀ ਹਮੇ ਲੇਟ ਦੇਂਗੇ ਬਾਈ, ਵੀ ਸੁੱਕ ਲੈਣ ਦੇ, ਰੰਗ ਗਾੜਾ ਬਹੁਤ ਵੱਜਿਆ ਵਾ। ਚਾਚਾ ਕਹਿ ਰਿਹਾ ਗੱਡੀ ਧਵਾ ਲਏ ਆ। ਰੋਟੀ ਛਕ ਲਿਓ ਜੀ, ਰੋਟੀ ਆ ਗਈ ਥਾਰੀ। ਚਲੋ, ਬਾਊ ਜੀ ਨੇ ਰੋਟੀ ਭੇਜ ਦੀ ਬਾਈ ਮਾਰੀ, ਹਮੇ ਰੋਟੀ ਛਕਾਂ। ਇੰਨਾ ਬਾਈ ਨੇ ਧੋ ਦੇਂਗੇ ਆਪਣਾ ਤਲਾ। ਗਾਰਾ ਗੂਰਾ ਖਾਸਾ ਫਸਿਆ ਵਾ। ਮੈਂ ਚੱਲ ਇੰਨਾ ਉਰੇ ਵਿਹਲੇ ਹੋ ਖੜੇਂਗੇ, ਜੀ ਲੱਗਿਆ ਰਹੇਗਾ ਆਪਣਾ, ਕੰਮ ਲੱਗੇ ਰਹੇਂਗੇ। ਆ ਜਾ ਬਾਈ, ਰੋਟੀ ਛਕ ਲੈ। ਤੇਰੇ ਮੁੰਡੇ ਧੋ ਰਹੇ ਆ ਮੋਟਰਸਾਈਕਲ ਬਾਈ।
ਰੋਟੀ ਛਕਾਂ ਬਾਈ। ਲੱਗ ਗਿਆ ਬਾਈ ਖਾਣਾ ਆਪਣਾ, ਦਾਲ, ਛੋਲੇ, ਨਾਨ। ਚਾਚਾ ਜੀ ਬੈਠੇ ਆ ਇੱਧਰ, ਬਾਬੂ ਜੀ ਕੇ ਬੇਟੇ ਬੈਠੇ ਆ। ਬਾਈ ਫੁੱਲ ਸੇਵਾ ਕਰ ਰਹੇ ਆ ਬੰਦੇ ਆਪਣੀ, ਕੰਮ ਮਿਲ ਕੇ ਦਿਲ ਖੁਸ਼ ਹੋ ਗਿਆ।
बाबूजी, इज्जत करने से ही बनता है सब कुछ। हम आपके वहाँ आएंगे, आप हमारी सेवा नहीं करोगे?
सही बात है। करेंगे, फिर फुल करेंगे। ਨਿਬੜ ਗਿਆ ਬਾਈ ਕੰਮ ਸਾਰਾ, ਲੱਗ ਗਿਆ ਕੰਡਾ ਹੋਣ। ਕੰਡਾ ਹੋਏਗਾ ਬਾਈ ਇਸਕਾ, ਕਿੰਨਾ ਵੇਟ ਹੁਆ ਇਸਮਾ। ਫਿਰ ਕਰਾਂਗੇ ਆਪਾਂ ਨੇ ਲੋਡ ਇਹਨੂੰ। ਕੁਛ ਐਂਗਲ ਲਏ ਆਪਾਂ ਨੇ ਲੋਹੇ ਕੇ ਹੋਰ ਜੁਗਾੜ ਬਣਵਾਣੇ ਵਾਸਤੇ ਘਰਾਂ ਆਪਾਂ ਨੇ ਐਂਗਲ ਲਿਆ ਔਰ ਲੋਹਾ ਸਸਤਾ। ਕਰਾਵਾਂ ਬਾਈ ਲੋਡ। ਹੋ ਗਿਆ ਬਾਈ ਕੰਡਾ, ਦੋ ਕੁਆਂਟਲ ਨੜਿਨਵੇਂ ਕਿਲੋ ਵਜਨ ਹੋ ਗਿਆ, ਦੋ ਕੁਆਂਟਲ ਨੜਿਨਵੇਂ ਕਿਲੋ, ਨੌ ਤੀਆ ਸਤਾਈ, ਅਠਾਈ ਹਜ਼ਾਰ ਪੰਜ ਸੌ ਦਾ ਹੋ ਗਿਆ ਬਾਈ ਉਹ। ਇਹ ਮੈਨੂੰ ਰੱਖਾਂ ਆਪਾਂ ਆਟੋ ਮਾ, ਫਿਰ ਆਪਾਂ ਕਰਾਵਾਂ ਦੂਏ ਦਾ ਕੰਡਾ। ਹੋ ਗਿਆ ਬਾਈ ਲੋਡ ਆਪਣਾ ਮਾਲ। ਬਾਬੇ ਨਾਨਕ ਕੀ ਕਿਰਪਾ ਗੱਲ ਬਾਈ, ਹਰਾ ਰੰਗ ਆਪਣੇ ਘਰਾਂ ਬਰਕਤਾਂ ਲੱਗ ਗਿਆ ਕਰਨ। ਦੋ ਸੰਦਾਂ ਮਾ ਵਾਧਾ ਅੱਜ ਹੋਰ ਹੋ ਗਿਆ। ਠੀਕ ਹੈ ਬਾਈ, ਰੱਸਾ ਵੱਜ ਗਿਆ, ਤਰਫਾਲੀ ਗਿਆ ਹੋ ਰਿਹਾ ਆਪਣੀ ਕਾ ਕੰਡਾ ਹੁਣ। ਬਾਈਆਂ ਨੇ ਬਹੁਤ ਸੇਵਾ ਕਰੀ, ਗੱਡ ਗਏ ਸਟਿੱਕਰ ਬ ਸਟਿੱਕਰ ਚੜਾ ਦੇ। ਕੰਡਾ ਹੋਏਗਾ ਬਾਈ ਤਰਫਾਲੀ ਦਾ, ਉਸਮਾ ਆਪਣਾ ਵਜਨ ਹੋਇਆ ਦੋ ਕੁਇੰਟਲ ਨੜਿਨਵੇਂ ਕਿਲੋ। ਹੁਣ ਇਮਾ ਦੇਖੋ ਬਾਈ ਕਿੰਨਾ ਵੇਟ ਹੋਏਗਾ। ਆਪਾਂ ਆਏ ਵੇ ਆ ਤਕਰੀਬਨ ਸੌ ਕਿਲੋਮੀਟਰ ਤੇ ਲੈਣ ਆਏ ਆ ਐਪਲੀਮੈਂਟ। ਹੋਰ ਜੀ ਠੀਕ ਹੈ?
ਜੀ ਵੀਰ ਜੀ ਵਧੀਆ।
ਹੋਰ ਸੁਣਾ।
ਵਧੀਆ ਜੀ ਵਧੀਆ, ਇੱਕ ਨੰਬਰ, ਇੱਕ ਨੰਬਰ, ਇੱਕ ਬਿਲਕੁਲ ਕਾਇਮ, ਇੱਕ ਨੰਬਰ ਸਮਾਨ।
ਕਾਇਮ ਹੈ? ਠੀਕ ਹੈ।
ਭਾਜੀ ਮੇਰੇ ਯਾਦ ਰੱਖਣਗੇ ਪੂਰਾ ਪੰਜਾਬ, ਪੂਰਾ ਪੰਜਾਬ ਯਾਦ ਰੱਖੇਗਾ।
ਠੀਕ ਹੈ ਜੀ,
ਮੇਰਾ ਸਾਡੂ ਨਾਭੇ ਧੂਰੀ ਦਾ, ਉਹ ਵੀ ਸਾਡੇ ਤੋਂ ਸਮਾਨ ਲੈ ਕੇ ਗਿਆ, ਉਹਨੇ ਪੰਜਾਹ ਸੱਠ ਗਾਹਕ ਘੱਲੇ ਨੇ। ਐਵੇਂ ਦਾ ਸਮਾਨ ਚੱਲੇਗਾ, ਤੁਸੀਂ ਵੀਰ ਜੀ ਬਾਹਰ ਬਾਹਰ ਆਓਗੇ।
ਠੀਕ ਹੈ ਜੀ,
ਭਾਰਤ ਕ੍ਰਿਸ਼ੀ ਯੰਤਰ, ਭਾਰਤ ਕ੍ਰਿਸ਼ੀ ਯੰਤਰ, ਖੁਸ਼ਹਾਲੀ ਦਾ ਮੰਤਰ।
ਠੀਕ ਹੈ ਜੀ। ਚੱਲ ਬਾਈ, ਲੈ ਬਾਈ ਹੋ ਗਈ ਦੋ ਚੀਜ਼ਾਂ ਲੋਡ, ਬਿੱਲ ਹੋ ਗਿਆ, ਗੂਗਲ ਪੇ ਹੋ ਗਏ ਪੈਸੇ ਬਾਈ ਨੂੰ ਬਾਈ ਨੂੰ। ਤੇ ਰਹਿ ਗਿਆ ਆਪਣਾ ਜਾਣਾ, ਢਾਈ ਵੱਜ ਗਏ ਬਾਈ। ਚਲਾਂ ਬਾਈ ਆਪਾਂ। ਚੱਲ ਵੀ ਚਾਚਾ ਠੀਕ ਹੈ, ਜੋ ਵੀ ਬੰਨਿਆ ਗਿਆ ਬਾਈ, ਜੋ ਵੀ ਬੰਨਿਆ ਗਿਆ ਹੈ। ਪਹੁੰਚ ਗਏ ਬਾਈ ਘਰਾਂ ਆਪਾਂ, ਸਾਢੇ ਚਾਰ ਹੋ ਗਏ। ਮੁਬਾਰਕਾਂ ਜੀ, ਵਧਾਈਆਂ ਤੈਨੂੰ। ਦੋ ਸੰਦਾਂ ਵਾਂ ਬਾਈ ਹੋਰ ਹੋਇਆ ਵਾਧਾ। ਇਹ ਬਾਈ ਹਰੇ ਰੰਗ ਪਰ ਚੱਲ ਗਏ ਮੁੰਡੇ, ਹਰਾ ਹਰਾ ਕਰ ਦੇਣਾ ਇਹ ਵਾ।
ਆ ਗਈ ਬਾਈ ਤਰਫਾਲੀ ਆਪਣੀ, ਨਾਲੇ ਆ ਗਿਆ ਰੇਜ਼ਰ। ਹਾਂਜੀ ਪੁੱਤ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਕਰ ਪੁੱਤ, ਵਧਾਈਆਂ ਜੀ ਤੈਨੂੰ। ਜੋ ਗੰਨਾ ਬੀਜਣ ਵਾਲੀ ਮਸ਼ੀਨ ਕਰ ਲੈ ਪਾਰੀ ਪਾਰੀ ਕਰ ਦੇ। ਚੱਲ ਇੱਕ ਹੋਰ ਕਰ ਦੇ, ਇੱਕ ਵਾਰੀ ਕਰਕੇ ਆ ਜਾ। ਤਾਰਾਂ ਬਾਈ
ਉਹ ਤਾਂ ਗਿਆ ਨਹੀਂ ਰਾ।
ਲਾਗੇ ਬਾਈ ਤਾਰਨ ਸਮਾਨ। ਲੱਡੂ ਲੈ ਦੇ ਆਪਾਂ ਦੋ ਕਿਲੋ। ਮੈਂ ਕਿਹਾ ਐਤਕੀ ਕੁਆਂਟਲ ਲੱਡੂ ਮੰਗਾ ਲਏਗਾ। ਲੈ ਵੀ ਹਰਵਿੰਦਰ, ਕਰ ਮਿੱਠਾ ਮੂੰਹ ਪੁੱਤ, ਪਹਿਲਾਂ ਲੱਡੂ ਤੋਂ ਲੈ ਲੈ ਪੁੱਤ, ਤੋਂ ਲੈ ਪਹਿਲਾਂ। ਮੱਥਾ ਮੈਂ ਟੇਕ ਆਇਆ ਸਮਾਧ ਪਰ। ਲੈ ਪੰਮ, ਤੂੰ ਲੈ ਆਪਣਾ ਲੱਡੂ ਦੇ ਦੇ ਵੀਰੇ ਨੂੰ ਦੇ ਦੇ ਫਿਰ। ਮਿੱਠਾ ਮੂੰਹ ਕਰ ਲਿਆ ਤਾਂ ਚੱਲ ਖੇਲ ਲਿਓ। ਹਾਂਜੀ, ਨਾ ਨਾ, ਖਾ ਲਓ ਪੁੱਤ, ਬਸ ਅੱਧਾ ਅੱਧਾ ਵੰਡ ਕੇ ਖਾ ਲਓ। ਤਾਰ ਦਿਆ ਸਮਾਨ, ਮੱਥਾ ਟੇਕ ਲਿਆ ਸਮਾਧ ਵਾ, ਬੰਦੇ ਨੂੰ ਵੰਡਾਂ ਲੱਡੂ। ਨੀਲਾ ਰੰਗ ਨਿਕਲਿਆ, ਥੋੜਾ ਗਿੱਲਾ ਦਾ ਰੰਗ, ਇੱਥੇ ਹੱਥ ਉੱਥੇ ਜੇ ਲੱਗ ਗਏ, ਇਸ ਤਰ੍ਹਾਂ ਉਰੇ ਤੇ ਫੜ ਲਿਆ। ਫਿਰ ਲਾਵਾਂ, ਖੜ ਜਾ ਦੇਖ ਕੇ ਸਟਿੱਕਰ। ਨਹੀਂ, ਉਰੇ ਪੱਤੀ ਪੂਰੀ ਚੌੜੀ ਹੈ।
ਹਾਂ।
ਬਸ ਫਿਰ ਉਰੇ ਲਾ ਦੇ।